जय हिंद नमस्कार ससिका दोस्तों मैं टवाडा अपना संजीव बाबा वा, एक बार फिर तो तडा सारे दा स्वागत करता दोस्तों आज ਤੁਹਾਡੇ ਲਈ ਆਪਾਂ ਬਹੁਤ ਵੱਡੀ ਖੁਸ਼ਖਬਰੀ ਲੈ ਕੇ ਆਏ ਕਿਉਂਕਿ ਗੁਰਦਾਸਪੁਰ ਦੇ ਇੱਕ ਬਹੁਤ ਵੱਡੇ ਇੰਸਟੀਚੂਟ ਨੇ ਜੋ ਕਿ ਬਹੁਤ ਪੁਰਾਣਾ ਹੈ ਉਹਨਾਂ ਦੇ 24 ਬੱਚੇ ਜਿਹੜੇ ਐ ਟੈਸਟ ਵਿੱਚ ਅਪੀਅਰ ਹੋਏ ਸੀ ਔਰ 24 ਦੇ 24 ਬੱਚੇ ਜਿਹੜੇ ਐ ਉਹ ਸਿਲੈਕਟ ਹੋ ਗਏ ਨੇ ਤੇ ਉਹ ਇੰਸਟੀਚੂਟ ਦਾ ਨਾਮ ਤੁਹਾਨੂੰ ਦੱਸਣ ਜਾ ਰਹੇ ਹਾਂ ਉਹ ਇੰਸਟੀਚੂਟ ਹੈਗਾ ਹਾਰ ਲਾਇਸੈਂਸ ਜੋ ਕਿ ਪੋਸਟ ਆਫਿਸ ਦੇ ਬੈਕਸਾਈਡ ਤੇ ਹੈ ਉੱਥੇ ਦੇ ਜਿਹੜੇ ਐਮ ਡੀ ਹੈ ਤੇ ਜਿਹੜੇ ਉੱਥੋਂ ਦੇ ਡਾਇਰੈਕਟਰ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹ ਆਪਣੇ ਇੰਸਟੀਚੂਟ ਬਾਰੇ ਕੀ ਕਹਿਣਾ ਚਾਹੁੰਦੇ ਨੇ ਔਰ ਇਸ ਇੰਸਟੀਚੂਟ ਵਿੱਚ ਉਹ ਕਿਹੜੇ-ਕਿਹੜੀਆਂ ਜੜੀਆਂ ਸੇਵਾਵਾਂ ਜਿਹੜੇ ਆ ਉਹ ਲੋਕਾਂ ਨੂੰ ਮਹੱਈਆ ਕਰਾ ਰਹੇ ਨੇ ਤੋਂ ਸਾਡੇ ਨਾਲ ਇਸ ਇੰਸਟੀਚੂਟ ਦੇ ਐਮ ਡੀ ਸਚਿਨ ਗੁਪਤਾ ਜੀ ਮੌਜੂਦ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਸਰ ਉਹ ਆਪਣੇ ਇਸ ਇੰਸਟੀਚੂਟ ਬਾਰੇ ਕੀ ਕਹਿਣਾ ਚਾਹੁੰਦੇ ਨੇ ਜੀ ਸਰ ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ ਮੇਰਾ ਨਾਮ ਸਚਿਨ ਗੁਪਤਾ ਔਰ ਲੋਕੇਸ਼ਨ ਦੱਸ ਦੋ ਸਾਡੇ ਸੈਂਟਰ ਦੀ ਲੋਕੇਸ਼ਨ ਆ ਦਾਖਾਣਾ ਬੈਕਸਾਈਡ ਤੇ ਮੇਨ ਗੋਰਮੈਡੀਕਲ ਤੋਂ ਉਹਦੇ ਨਾਲ ਹੀ ਅੰਦਰ ਦਲੀ ਮੁਰਦੀ ਹੈ ਤੇ ਲਾਹ ਤੋਂ ਜਾ ਕੇ ਲੈਫਟਨ ਕਰਾਂਗੇ ਅ ਸਰ ਸਭ ਤੋਂ ਪਹਿਲਾਂ ਸਾਡੇ ਚੈਨਲ ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਕਿਉਂਕਿ 24 ਬੱਚੇ ਉਹ ਇੱਕੋ ਟਾਈਮ ਬੱਚੇ ਸਿਲੈਕਟ ਹੋਏ ਬਹੁਤ ਵੱਡੀ ਉਪਲਬਧੀ ਹੈ ਖਾਸ ਕਰਕੇ ਆਪਾਂ ਦੇਖਿਆ ਬਹੁਤ ਸਾਰੇ ਇੰਸਟੀਚਿਊਟ ਦੇਖਿਆ ਆਪਾਂ ਪਰ ਇਹ ਇੰਸਟੀਚਿਊਟ ਇੱਕ ਜਿਹੜਾ ਹੈ ਜਿਹਦੇ ਬੱਚੇ ਕਾਫੀ ਜਿਹੜੇ ਆ ਮੁਕਾਮ ਤੇ ਵੱਡੇ ਵੱਡੇ ਮੁਕਾਮ ਤੇ ਪੁੱਜੇ ਨੇ ਔਰ ਹਾਂ ਦੀ ਵਿੱਚ 24 ਬੱਚੇ ਸਿਲੈਕਟ ਹੋਏ ਤੇ ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ ਅਹੀਂ ਬਹੁਤ ਜ਼ਿਆਦਾ ਖੁਸ਼ ਹੋਸ ਕਰ ਰਹੇ ਆ ਕਿਉਂਕਿ ਸਾਡੇ ਕੋਲ ਅਗਨੀਵੀਰ ਦੇ ਅੰਦਰ ਅਗਨੀਵੀਰ ਭੱਤੀ ਜਿਹੜੀ ਜੁਲਾਈ 2025 ਚ ਹੋਈ ਹੈ ਉਹਦੇ ਅੰਦਰ 24 ਬੱਚੇ ਮੇਰੇ ਕੋਲ ਆਏ ਸੀ ਤੇ 24 ਦੇ 24 ਬੱਚੇ ਹੀ ਸਾਡੇ ਸਾਰੇ ਸਾਰੇ ਸੈਲੈਕਟਡ ਹੋਏ ਆ ਤੇ ਇਵਨ ਦੈਨ ਇੱਕ ਹੋਰ ਵੱਡੀ ਖੁਸ਼ਖਬਰੀ ਹੈ ਕਿ ਇਹਦੇ ਵਿੱਚੋਂ ਕੁਝ ਬੱਚੇ ਐਸੇ ਆ ਜਿਨ੍ਹਾਂ ਨੇ ਦੋ-ਦੋ ਟੈਸਟ ਕਲੀਅਰ ਲਿਤੇ ਆ ਕਿਉਂਕਿ ਇਹ ਜੀ ਫਰਸਟ ਟਾਈਮ ਆ ਇਹ ਵੀ ਅਗਨੀਵੀਰ ਵਾਲਿਆਂ ਨੇ ਮਿਲ ਕੇ ਕਿ ਬੱਚਾ ਇੱਕ ਟਾਈਮ 'ਤੇ ਦੋ ਟੈਸਟpass ਕਰ ਸਕਦਾ ਜਿਹਦੇ ਚ ਕੁਝ ਬੱਚੇ ਐਸੇ ਆ ਜਿਨ੍ਹਾਂ ਨੇ ਜੀਡੀ ਦਾ ਕਲਰਿਕਲ ਦਾ ਦੋ-ਦੋ ਟੈਸਟ ਇਕੱਠੇ ਹੀ ਨਿਕਲੇ ਜਵੇਂ ਸਰਜ ਜਦੋਂ ਤੁਸੀਏ ਤੁਹਾਨੂੰ ਖੁਸ਼ਖਬਰੀ ਮਿਲੀ ਤੇ ਵਾਕਈ ਸੀਨਾ ਜਿਹੜਾ ਹੈ ਗਰਵ ਦਾ ਉੱਚ ਹੋ ਗਿਆ ਬਿਲਕੁਲ ਬਿਲਕੁਲ ਬਹੁਤ ਉੱਚ ਹੋ ਜਾਂਦਾ ਕਿਉਂਕਿ ਮੇਰੇ ਕੋਲ ਤੋ ਇਹ ਸੋਚ ਨਹੀਂ ਸਰਦੇ ਕਿ ਗੁਰਦਾਸਪੁਰ ਨਹੀਂ ਮੇਰੇ ਗੁਰਦਾਸਪੁਰ ਦੇ ਲਾਗੇ ਸ਼ਹਿਰ ਜਿੰਨੇ ਪਿੰਡਾਂ ਨਾ ਇਹਨਾਂ ਤੋਂ ਹੀ ਬੱਚੇ ਆ ਰਹੇ ਆ ਮੀਨ ਜਿਵੇਂ ਡੇਰਾ ਬਾਬਾ ਨਾਨਕ ਕਲਾਂ ਨੌਰ ਮੀਨ ਬੈਣੀ ਮੀਆਂ ਖਾਨ ਮਿੰਤਾਰਾਗੜ ਦੀਨਾ ਨਗਰ ਪੈਦਲੋਂ ਦਰੰਗਲੇ ਸਾਈਡ ਤੋਂ ਮਿੰਨ ਕੀ ਕਹਤ ਰਹੇ ਹੋ ਕਿ इवन देन ਪਟਾਰੇ ਤੋਂ ਰਹੀਏ ਤਾਂ ਮਿੰਨ ਕੁਦਾਫੂ ਡਿਸਟ੍ਰਿਕਟ ਤੋਂ ਮਿੰਨ 25 ਤੋਂ 30 ਕਿਲੋਮੀਟਰ ਦੀ ਹਦੋਂ ਦੇ ਅੰਦਰ ਆਂਦਾ ਮੇਰੇ ਕੋ ਬੱਚੇ ਸੈਂਟਰ ਪਹੁੰਚ ਰਹੇ ਆ ਸਰ ਸਾਡੇ ਦਸਤਖਤ ਨੂੰ ਇਹ ਵੀ ਜਾਣਕਾਰੀ ਦਿਓ ਹਾਰਲਾਈਨ ਇੰਸਟੀਚਿਊਟ ਇਹਦਾ ਨਾਂ ਕਿਉਂ ਰੱਖਿਆ ਗਿਆ ਔਰ ਕਿਸ ਵਿਹਾਰੇ ਰੱਖਿਆ ਗਿਆ ਹਾਰਲਾਈਨ ਅਹੀ ਐਕਚੁਅਲੀ ਮੀਨ ਸਦਾ ਹੀ ਕੋਈ ਫੈਮਿਲੀ ਬੈਕਗ੍ਰਾਉਂਡ ਜਿਹੜੀ ਆ ਸਾਰੇ ਇੱਕ ਗਵਰਨਮੈਂਟ ਪੇਸ਼ਾ ਵਾਲੇ ਹੀ कभी भी सोचे नहीं कि एस लाइन आके बेनती कह सकते हो कि प्राइवेट सैक्टर अपने आप ज़्यादा मेन फर्निश कर सकते हैं उस है, टाइम है बहुत ਆਸਾਨ ਨਹੀਂ ਹੈ ਇਹ ਇੱਕ ਡਿਫਿਕਲਟ ਟਾਸਕ ਹੈ ਸੋ ਉਸ ਚੀਜ਼ ਨੂੰ ਸਾਹਮਣੇ ਲਾ ਕੇ ਇਹ ਇਹਦਾ ਨਾਮ ਆਫਟਰ ਡਿਫਾਈਨ ਕੀਤਾ ਹੈ ਕਿ ਹਾਂ ਭਾਈ ਲੱਗਦਾ ਹੈ ਕਿ ਉਹ ਜਿਹੜਾ ਹਾਰਡ ਲਾਈਨ ਰੱਖਾਈ تھی ਨਾਮ ਉਹ ਬਿਲਕੁਲ ਤੋਂ ਠੀਕ ਹੈ ਓਕੇ ਹਾਂ ਬਿਲਕੁਲ ਡੈਫੀਨੇਟ ਮੀਨਤੀ ਐ ਜੀ ਦੇਖੋ ਕਿ ਇੱਥੇ ਐ ਨਹੀਂ ਕਿ ਥੀ ਸਿੰਪਲ ਮੀਨਤੀ ਅਦੇ ਵਿੱਚ ਮੇਰੀ ਨਹੀਂ ਬੱਚਿਆਂ ਦੀ ਫੀਡਬੈਕ ਲੈ ਕੇ ਦੇਖ ਸਕਦੇ ਹੋ ਮੀਨ ਮੈਂ ਜਿਸ ਲਈ ਇਹ ਰਿਹਾ ਮੇਰਾ ਸੈਂਟਰ ਦਾ ਨਾਮ ਜਿਹੜਾ ਹੈ ਮੈਂ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਕਿ ਇਹ ਕੋਈ ਫਰਾਂਚਾਈਜ਼ੀ ਨਹੀਂ ਹੈ ਇਹ ਕਿਸੇ ਦੇ ਅੰਡਰ ਨਹੀਂ ਹੈ ਇਹ ਮੀਨ ਇੱਕ ਸਟੈਂਡਲੋਨ ਇੱਕ ਮੀਨ ਦੀ ਗੱਲ ਹੈ ਇੰਡੀਵਿਜੂਅਲ ਇੱਕ ਇੰਸਟੀਚਿਊਟ ਹੈ ਤੇ ਗੁਰਦਾਸਪੁਰ ਦਾ ਲਗਭਗ ਸਭ ਤੋਂ ਪੁਰਾਣਾ ਇੰਸਟੀਚਿਊਟ ਹੈ ਇਹਦੇ ਵਿੱਚ ਹਰ ਤਰ੍ਹਾਂ ਦੇ ਬੱਚੇ ਮੀਨ ਤੁਹਾਡੇ ਕੋਲ ਆਉਂਦੇ ਆ ਈਵਨ ਦੈਨ ਅਗਨੀਵੀਰ ਨਹੀਂ ਇਹਦੇ ਵਿੱਚ ਮੇਰੇ ਕੋਲ ਜਿਹੜੇ ਬੱਚੇ ਆ ਉਹ ਸੈਨਿਕ ਸਕੂਲ ਦੇ ਲਈ ਰਿਲੇਟਡ ਆ ਮੀਨ ਆਰਐਮਐਫ ਰਾਜਪੀ ਮਿਲਟਰੀ ਸਕੂਲ ਦੇ ਰਿਹਾ ਉਹਨਾਂ ਦੇ ਰਿਲੇਟਡ ਆ ਇਹ ਬੱਚੇ ਨਵੋਦਿਆ ਦੇ ਰਿਲੇਟਡ ਆ ਈਵਨ ਦੈਨ ਅਨਦਰ ਨਾਂ ਨਾਲ ਆਹੀ ਇੱਥੇ ਕੰਪਿਊਟਰ ਦੀ ਟ੍ਰੇਨਿੰਗ ਵੀ ਮਹੋਇਆ ਕਰਾਉਂਦੇ ਆ ਬੱਚਿਆਂ ਨੂੰ ਸਰ ਜਿੱਦਾਂ ਸਰਕਾਰ ਵੱਲੋਂ ਕੰਪਿਊਟਰ ਦੇ ਜਿਹੜੇ ਆ ਫ੍ਰੀ ਕੋਚਿੰਗ ਜਿਹੜੇ ਆ ਉਹ ਵੀ ਲੱਗਦੀਆਂ ਕਲਾਸੇ ਲੱਗਦੀਆਂ ਉਹ ਵੀ ਕਰਵਾ ਦਿਓ ਪ੍ਰੋਵਾਈਡ ਬੱਚਿਆਂ ਨੂੰ ਜਾਂ ਨੀਡੀ ਜਿਹੜੇ ਸਟੂਡੈਂਟਸ ਉਹਨਾਂ ਵਾਸਤੇ ਕੀ ਕੀ ਕਰਦੇ ਤੁਸੀਂ ਜਿਹੜੇ ਨੀੜੇ ਸਟੂਡੈਂਟਸ ਹੈ ਉਹਦੇ ਵਿੱਚ ਇਹ ਆਇੰਦਾ ਕਿ ਸਰਕਾਰ ਵੱਲੋਂ ਕੀ ਤਰ੍ਹਾਂ ਦੇ ਕੋਰਸਿਸ ਚਲਾਏ ਜਾਂਦੇ ਆ ਉਹਨਾਂ ਦੀ ਜਦੋਂ ਵੀ ਸਰਕਾਰ ਵੱਲੋਂ ਸਾਨੂੰ ਮਨਜ਼ੂਰੀ ਦੀ ਮਿਲਦੀ ਹੈ ਆਈ ਉਸ ਟਾਈਮ ਤੇ ਉਹਨੂੰ ਚਲਾਉਂਦੇ ਆ ਤੇ ਸਰ ਆਉਣ ਵਾਲੇ ਦਿਨਾਂ ਨੂੰ ਦਿਨਾਂ ਵਿੱਚ ਹਾਰਡ ਲਾਈਨਸ ਨੂੰ ਕਿਸ ਤਰ੍ਹਾਂ ਵੈਰੀਫਾਈਚਰ ਇਨ ਫਿਊਚਰ ਇਨ ਫਿਊਚਰ ਹਾਰਡ ਲਾਈਨ ਦਾ ਫਿਊਚਰ ਮੀਨ ਬੱਚਿਆਂ ਦੇ ਰਿਜ਼ਲਟ ਦੇ ਕਾਰਨ ਬ੍ਰਾਈਟ ਹੀ ਬ੍ਰਾਈਟ ਹੈ ਕਿਉਂਕਿ ਮੇਨ ਚੀਜ਼ ਹੈ ਕਿ ਇੱਥੇ ਮੇਨ ਬੱਚਾ ਚਾਹੇ ਲੋਅਰ ਤੋਂ ਅਪਰ ਲੈਵਲ ਦਾ ਹੋਵੇ ਜਿਸ ਮਰਜ਼ੀ ਲੈਵਲ ਦਾ ਹੈ ਆਈਐਸ ਜਗਾ ਤੇ ਐਸਆਈਐਸ ਇੰਸਟੀਚੂਟ ਦੇ ਵਿੱਚ ਬੱਚਿਆਂ ਨੂੰ ਮੀਨ ਸਿੰਗਲ ਅਟੈਂਸ਼ਨ ਪ੍ਰੋਵਾਈਡ ਕਰਦੇ ਆ ਈਵਨ ਦੈਨ ਮੀਨ ਸੈਂ ਮੀਨ ਜਿਹੜਾ ਸਾਡਾ ਸੈਂਟਰ ਇੰਸਟੀਚੂਟ ਆ ਇਹਦੇ ਅੰਦਰ ਕੀ ਕੀਤਾ ਜਾਂਦਾ ਪੇਰੈਂਟਸ ਨੂੰ ਵੀ ਫੀਡਬੈਕ ਪ੍ਰੋਵਾਈਡ ਕੀਤੀ ਜਾਂਦੀ ਹੈ ਮੀਨ ਆਈ ਥਰੂ WhatsApp ਬੱਚੇ ਦਾ ਰਿਜ਼ਲਟ ਸ਼ੋ ਕੀਤਾ ਜਾਂਦਾ ਕਿ ਬੱਚਾ ਕਿਸ ਲੈਵਲ ਤੇ ਸਟੈਂਡ ਕਰ ਰਿਹਾ ਤਾਂ ਕਿ ਪੇਰੈਂਟ ਨੂੰ ਘਰ ਬੈਠੇ ਪਤਾ ਚੱਲ ਸਕੇ ਕਿ ਬੱਚੇ ਦਾ ਲੈਵਲ ਕੀ ਚੱਲਦਾ ਹੈ ਤੋਂ ਸਾਡੇ ਨਾਲ ਇਸ ਹਾਲੇ ਇੰਸਟੀਚੂਟ ਦੇ ਡਾਇਰੈਕਟਰ ਮੈਡਮ ਰੂਪਮ ਗੁਪਤਾ ਜੀ ਵੀ ਮੌਜੂਦ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹ ਇਸ ਇੰਸਟੀਚਿਊਟ ਬਾਰੇ ਕੀ ਕਹਿਣਾ ਚਾਹੁੰਦੇ ਨੇ ਔਰ ਇਸ ਵੱਡੀ ਅਚੀਵਮੈਂਟ ਬਾਰੇ ਕੀ ਕਹਿਣਾ ਚਾਹੁੰਦੇ ਨੇ ਜੀ ਮੈਡਮ ਬਹੁਤ ਬਹੁਤ ਮੁਬਾਰਕ ਤਾਂ ਥੈਂਕ ਯੂ ਸਰ ਮੈਡਮ ਸਭ ਤੋਂ ਪਹਿਲਾਂ ਸਾਡੇ ਦਰਸ਼ਕਾਂ ਨੂੰ ਇਹ ਜਾਣਕਾਰੀ ਦਿਓ ਕਿ ਜਿਹੜੇ ਤੁਹਾਡੇ ਹਾਲ ਹੀ ਚ ਬੱਚੇ 24 ਬੱਚੇ ਸਿਲੈਕਟ ਹੋਏ ਨੇ ਔਰ ਨਾਲ ਨਾਲ ਕਿਹੜੇ ਜਿਹੜੇ ਜਿਹੜੀਆਂ ਕੋਚਿੰਗਸ ਤੁਸੀਂ ਅਵੇਲੇਬਲ ਕਰਵਾ ਰਹੇ ਹੋ ਸਰ ਤੁਸੀਂ ਜੁਣ ਜਿਵੇਂ ਦੇਖਦੇ ਹੋ ਕਿ 24 ਤੋਂ 24 ਬੱਚੇ ਜਿਹੜੇ ਸਾਡੇ ਸਿਲੈਕਟ ਹੋਇਆ ਉਹ ਅਗਨੀਵੀਰ ਭਰਤੀ ਦੇ ਅੰਡਰ ਸਿਲੈਕਟ ਹੋਇਆ ਇਸ ਤੋਂ ਇਲਾਵਾ ਸਰ SSC ਦੀ ਕੋਚਿੰਗ ਬੈਂਕਿੰਗ ਦੀ ਕੋਚਿੰਗ ਪੰਜਾਬ ਗਵਰਨਮੈਂਟ ਦੇ ਅੰਦਰ ਜਿੰਨੇ ਵੀ ਟੈਸਟ ਹੈ ਜਿਵੇਂ ਤੁਹਾਡਾ ਹੋ ਗਿਆ ਪੀਟੈਕ ਦਾ ਟੈਸਟ ਹੋ ਗਿਆ ਜਾਂ ਪਟਵਾਰੀ ਦਾ ਟੈਸਟ ਹੋ ਗਿਆ ਪੰਜਾਬ ਪੁਲਿਸ ਦਾ ਟੈਸਟ ਹੋ ਗਿਆ ਸਾਰੀ ਕੋਚਿੰਗ ਸਰ ਅਸੀਂ ਇੱਥੇ ਅਵੇਲੇਬਲ ਪ੍ਰੋਵਾਈਡ ਮੈਡਮ ਅਪਾ ਸੁਣਿਆ ਹੈ ਕਿ 250 ਤੋਂ ਉੱਪਰ ਬੱਚੇ ਜਿਹੜੇ ਆਉਂਦੇ ਗਵਰਨਮੈਂਟ ਜੋਬ ਦੇ ਲਈ ਉਹ ਵੀ ਬਹੁਤ ਬੱਚੇ ਜਿਹੜੇ ਮੁਕਾਮ ਤੇ ਪੁੱਜੇ ਨੇ ਸਾਡੇ ਦਸ਼ਕ ਨੂੰ ਵੀ ਜਾਣਕਾਰੀ ਦਿਓ ਸਰ ਤੁਸੀਂ ਬਹੁਤ ਸਹੀ ਸੁਣਿਆ ਹੈ 250 ਪਲਸ ਸੈਲੈਕਸ਼ਨ ਸਾਡੇ ਸੈਂਟਰ ਵਿੱਚ ਹੋ ਚੁੱਕੀ ਹੈ ਬਹੁਤ 250 ਪਲਸ ਸੈਲੈਕਸ਼ਨ ਸਾਡੇ ਸੈਂਟਰ ਵਿੱਚ ਹੋ ਚੁੱਕੀ ਹੈ ਔਰ ਸਟਿਲ 250 ਪਲਸ ਵਿੱਚ ਐ 24 ਬੱਚੇ ਹੋਰ ਐਡਡ ਹੈ 250 ਪਲਸ ਚ ਤੇ ਮੈਡਮ ਸਾਡੇ ਦਸ਼ਕ ਨੂੰ ਕੀ ਮੈਸੇਜ ਦੇਣਾ ਚਾਹੋਗੇ ਕੀ ਸੰਦੇਸ਼ ਦੇਣਾ ਚਾਹੋਗੇ ਸਰ ਅਈ ਕਹਿਣਾ ਚਾਹਾਂਗੀ ਕਿ ਜਿਹੜਾ ਵੀ ਬੱਚਾ ਸਮਝਦਾ ਏ ਕਿ ਮੈਂ ਗਵਰਨਮੈਂਟ ਟੈਸਟ ਕਲੀਅਰ ਕਰਨਾ ਏ ਤਾਂ ਮੈਨੂੰ ਲੱਗਦਾ ਏ ਕਿ ਹਾਰਡਲਾਈਨ ਇੰਸਟੀਚਿਊਟ ਨੂੰ ਚੂਜ਼ ਕਰਨਾ ਚਾਹੀਦਾ ਏ ਕਿਉਂਕਿ ਇੱਥੇ ਅਸੀਂ ਜਿਹੜੀ ਸਟੱਡੀ ਮਟੀਰੀਅਲ ਸਭ ਕੁਝ ਸਾਨੂੰ ਸੈਂਟਰ ਵੱਲੋਂ ਮਿਲੇਗਾ 1 ਟੂ 1 ਤੁਹਾਨੂੰ ਪੜਾਇਆ ਜਾਏਗਾ ਤੁਹਾਨੂੰ ਸਾਰੀ ਫੈਸਿਲਿਟੀ ਆਨਲਾਈਨ ਫੈਸਿਲਿਟੀ ਟੈਸਟ ਦੀ ਵੀ ਅਵੇਲੇਬਲ ਮਹਾਇਆ ਕਰਾਈ ਜਾਏਗੀ ਜਿਦੇ ਵਿੱਚ ਤੁਸੀਂ ਆਨਲਾਈਨ ਬੈਠ ਕੇ ਟੈਸਟ ਕਰ ਸਕਦੇ ਹੋ ਪ੍ਰੈਕਟਿਸ ਸੈੱਟ ਤੁਹਾਨੂੰ ਮਿਲਣਗੇ ਵੀਕਲੀ ਟੈਸਟ ਹੋਣਗੇ ਮੌਕ ਟੈਸਟ ਹੋਣਗੇ ਇਹਨਾਂ ਦੇ ਰਿਜ਼ਲਟ ਤੁਹਾਡੇ ਪੇਰੈਂਟਸ ਤੱਕ ਪਹੁੰਚਾਏ ਜਾਣਗੇ ਇਨ ਸ਼ੋਰਟ ਅਗਰ ਬੱਚਾ ਨਹੀਂ ਪੜ ਰਿਹਾ ਤੇ ਉਹਦੀ ਵੀ ਅਸੀਂ ਪੇਰੈਂਟਸ ਨੂੰ ਗਾਈਡੈਂਸ ਦਿੰਦੇ ਆ ਕਿ ਨਹੀਂ ਇਹ ਤੁਹਾਡਾ ਬੱਚਾ ਨਹੀਂ ਪੜ ਰਿਹਾ ਪਲੀਜ਼ ਇਹਨੂੰ ਗਾਈਡ ਕਰੋ ਜਾਂ ਇਹਨੂੰ ਮੋਟੀਵੇਟ ਕਰੋ ਤਾਂਕਿ ਇਹ ਹੋਰ ਪੜੇ ਮੈਡਮ ਅਗਰ ਕਿਸੇ ਨੇ ਸੰਪਰਕ ਕਰਨਾ ਹੈ ਤਾਂ ਕਿਸ ਨਾਲ ਸੰਪਰਕ ਕਰ ਸਕਦਾ ਹੈ ਤੁਹਾਡੇ ਨਾਲ ਸਰ ਤੁਸੀਂ ਸੰਪਰਕ ਕਰ ਸਕਦੇ ਹੋ ਸਾਡਾ ਫੋਨ ਨੰਬਰ ਹੈ 9855451251 ਇੱਥੇ ਕੰਟੈਕਟ ਕਰ ਸਕਦੇ ਹੋ ਲੋਕੇਸ਼ਨ ਲੋਕੇਸ਼ਨ ਸਰ ਬਿਹਾਈਂਡ ਹੈਡ ਪੋਸਟ ਆਫ ਇਸ ਕਲੋਨੀ ਗੁਰਦਾਸਪੁਰ ਹੈ ਇਹ ਸੰਸਾਡੇ ਨਾਲ ਹਾਰਨ ਇੰਸਟੀਚੂਟ ਦੇ ਡਾਇਰੈਕਟਰ ਮੈਡਮ ਰੁਪਮ ਗੁਪਤਾ ਜੀ ਔਰ ਹਾਰਨ ਇੰਸਟੀਚੂਟ ਦੇ ਜਿਹੜੇ ਹੈ ਓਨਰ ਜਿਹੜੇ ਹੈ ਸਚਿਨ ਗੁਪਤਾ ਜੀ ਬਹੁਤ ਵਧੀਆ ਤਰੀਕੇ ਨਾਲ ਉਹਨਾਂ ਨੇ ਦੱਸਿਆ ਕਿ ਇਸ ਇੰਸਟੀਚਿਊਟ ਨੇ ਬਹੁਤ ਮੱਲਾ ਮਾਰੀਆਂ ਨੇ ਔਰ ਬਹੁਤ ਵੱਡੇ ਮੁਕਾਮ ਤੱਕ ਪਹੁੰਚੇ ਹੈ ਇੱਥੋਂ ਦੇ ਜਿਹੜੇ ਆ ਵਿਦਿਆਰਥੀ ਪੁੱਜੇ ਨੇ ਅਗਰ ਤੁਸੀਂ ਵੀ ਆਪਣੇ ਬੱਚੇ ਦਾ ਕੁਇਕ ਬਣਾਉਣਾ ਚਾਹੁੰਦੇ ਹੋ ਤਾਂ ਇਸ ਸੈਂਟਰ ਵਿੱਚ ਜਿਹੜਾ ਆ ਆਪਣੇ ਬੱਚੇ ਦੀ ਐਡਮਿਸ਼ਨ ਕਰਵਾਓ ਔਰ ਆਪਣੇ ਬੱਚੇ ਦੇ ਜਿਹੜੇ ਫਿਚਰ ਨੂੰ ਸੇਵ ਕਰੋ ਮੈਂ ਤੁਹਾਡਾ ਆਪਣਾ ਸੰਜੀਪਾਵਾ